ਜੀ ਕਾ ਜੈ ਸ਼੍ਰੀ ਰਾਮ। ਹੰਸ ਰਾਜ ਹੰਸ ਜੀ ਕਾ ਸਤਿ ਸ਼੍ਰੀ ਅਕਾਲ।
ਅੱਜ ਜਿਨ੍ਹਾਂ ਨੇ ਇਹ ਪ੍ਰੋਗਰਾਮ ਅਰੇਂਜ ਕੀਤਾ, ਸਰਦਾਰ ਬੁੱਧ ਸਿੰਘ ਜੀ, ਗੇਜਾ ਸਿੰਘ ਜੀ, ਬੋਧ ਸਿੰਘ ਜੀ, ਮੰਗਲ ਸਿੰਘ ਜੀ, ਇਹ ਔਰ ਪਿਆਰੇ ਭੈਣ ਜੀ ਹੋਣਾਂ ਦਾ ਬਹੁਤ ਹੀ ਸ਼ੁਕਰਗੁਜ਼ਾਰ ਹੈ। ਸਾਡੇ ਪ੍ਰਧਾਨ ਸਾਹਿਬ ਸੀਮੰਤ ਗਰਗ ਸਾਹਿਬ, ਵਿੱਕੀ ਸਤਾਰਾ ਜੀ, ਸਰਦਾਰ ਨਿਤਰਕ ਬਰਾੜ ਸਾਹਿਬ, ਰਾਜਨ ਸੂਦ ਸਾਹਿਬ, ਰਾਹੁਲ ਗਰਗ ਜੀ, ਗੁਰਜੰਟ ਸਿੰਘ ਜੀ, ਗੁਰਮੇਲ ਸਿੰਘ ਜੀ, ਸਰਦਾਰ ਜਸਵਿੰਦਰ ਕੌਰ, ਅ, ਪਿਆਰੇ ਭੈਣ ਜੀ ਜਸਵਿੰਦਰ ਕੌਰ ਜੀ, ਸ਼੍ਰੀ ਮਲਕੀਤ ਸਿੰਘ ਜੀ ਔਰ ਸਾਡੇ ਮੇਰੇ ਪਿਆਰੇ ਦੋਸਤ ਬੜੇ ਪੁਰਾਣੇ ਸਰਦਾਰ ਕਰਤਾਰ ਸਿੰਘ ਜੀ ਸਿੱਖਾਂ ਵਾਲੇ ਵਾਲੇ ਵੀ ਆਏ ਨੇ। ਸਾਹਮਣੇ ਬੈਠੇ ਭੈਣੋ, ਭਰਾਵੋ, ਬੇਟਿਓ, ਬਜ਼ੁਰਗੋ, ਦੋਸਤੋ, ਮਿੱਤਰੋ, ਆਪ ਸਭ ਨੂੰ ਬਾ ਅਦਬ ਹੱਥ ਜੋੜ ਕੇ ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਰਭੈ। ਮੈਂ ਬਹੁਤ ਲੰਬਾ ਸਮਾਂ ਨਹੀਂ ਬੋਲਣਾ, ਇੱਕ ਦੋ ਬੇਨਤੀਆਂ ਕਰਨੀਆਂ। ਤੁਹਾਡੇ ਲਈ ਕੀ ਕੀ ਭੇਜਦੇ ਨੇ, ਕੀ ਕੀ ਸਕੀਮਾਂ ਨੇ। ਸਕੀਮਾਂ ਦਾ ਕੋਈ ਅੰਤ ਨਹੀਂ ਹੈ, ਕਿਉਂਕਿ ਉਹਨਾਂ ਨੇ ਤਾਂ ਸਿਰਫ ਆਰਡਰ ਕਰਨਾ ਹੁੰਦਾ, ਐਲਾਨ ਕਰਨਾ ਹੁੰਦਾ, ਕਾਨੂੰਨ ਬਣਾਉਣਾ ਹੁੰਦਾ, ਅੱਗੇ ਪਹੁੰਚਦੀਆਂ ਨਹੀਂ। ਇਹਦੇ ਲਈ ਸੂਬਾ ਸਰਕਾਰ ਜਿਹੜੀ ਹੁੰਦੀ ਆ, ਰੂਲਿੰਗ, ਜਾਂ ਜਿਹੜੇ ਆਪਾਂ ਅੱਗੇ ਇੰਚਾਰਜ ਵਗੈਰਾ ਬਣਾਏ ਹੁੰਦੇ ਆ, ਉਹਨਾਂ ਦੀ ਵਜ੍ਹਾ ਨਾਲ ਸ਼ਾਇਦ ਸਾਰੀਆਂ ਫੈਸਿਲਿਟੀਆਂ ਨਹੀਂ ਮਿਲਦੀਆਂ। ਸਤਾਰਾ ਸਾਹਿਬ ਨੇ, ਪ੍ਰਧਾਨ ਸਾਹਿਬ ਨੇ, ਵੱਡੇ ਬਾਈ ਬਰਾੜ ਸਾਹਿਬ ਨੇ ਤੁਹਾਨੂੰ ਸਾਰੀਆਂ ਗੱਲਾਂ ਦੱਸ ਦਿੱਤੀਆਂ। ਮੈਂ ਸਿਰਫ ਇੱਕੋ ਹੀ ਬੇਨਤੀ ਕਰਨੀ ਆ ਕਿ ਮੇਰਾ ਤੁਹਾਡਾ ਰਿਸ਼ਤਾ ਸਿਰਫ ਸਿਆਸਤ ਦਾ ਨਹੀਂ ਹੈ, ਇੱਕ ਦਰਦ ਦਾ, ਇੱਕ ਹਮਦਰਦੀ ਦਾ, ਇੱਕ ਭਾਈਚਾਰੇ ਦਾ ਰਿਸ਼ਤਾ ਹੈ। ਦਿੱਲੀਓਂ ਮੈਂ ਬੰਦੇ ਦੀ ਜਿਹੜਾ ਪੋਲਿਟਿਕਸ ਵਿੱਚ ਆਉਂਦਾ, ਸਿਆਸਤ ਵਿੱਚ ਆਉਂਦਾ, ਉਹਦੀ ਵੱਧ ਤੋਂ ਵੱਧ ਇੱਛਾ ਇਹ ਹੋ ਸਕਦੀ ਹੈ ਉਹ ਐਮਐਲਏ ਬਣੇ ਜਾਂ ਕੋਈ ਹੋਰ ਅਹੁਦਾ ਮਿਲੇ, ਪਰ ਤੁਹਾਡੇ ਆਸ਼ੀਰਵਾਦ ਨਾਲ ਮੈਂ ਦਿੱਲੀ ਤੋਂ ਐਮਪੀ ਵੀ ਬਣ ਗਿਆ ਸੀ। ਉੱਥੇ ਗਿਆਰਾਂ ਐਮਐਲਏ ਥੱਲੇ ਹੁੰਦੇ ਇੱਕ ਐਮਪੀ ਦੇ, ਦੋ ਜ਼ਿਲ੍ਹਿਆਂ ਦਾ ਐਮਪੀ ਸੀ, ਸਵਾ ਛੇ ਲੱਖ ਨਾਲ ਉੱਥੋਂ ਜਿਤਾਇਆ ਸੀ ਜਨਤਾ ਨੇ, ਮਹਾਰਾਜ ਨੇ, ਤੁਹਾਡੀ ਦੁਆਵਾਂ ਨੇ।
ਸਾਰਾ ਕੁਝ ਠੀਕ ਚੱਲ ਰਿਹਾ ਸੀ, ਲੇਕਿਨ ਜਦੋਂ ਵੀ ਮੈਨੂੰ ਮੌਕਾ ਮਿਲਦਾ ਸੀ ਪਾਰਲੀਮੈਂਟ 'ਚ ਬੋਲਣ ਦਾ, ਫਿਕਰ ਮੈਂ ਪੰਜਾਬ ਦਾ ਸਾਰਾ ਤੇ ਆਪਣੇ ਭੈਣਾਂ ਭਰਾਵਾਂ ਦਾ, ਸਫਾਈ ਸੇਵਕ ਤੋਂ ਲੈ ਕੇ ਖੇਤ ਮਜ਼ਦੂਰ ਤੋਂ ਲੈ ਕੇ ਕਿਸਾਨਾਂ ਦੀ, ਪਾਣੀ ਦੀ ਤੇ ਨਸ਼ਿਆਂ ਨਾਲ ਜਿਹੜਾ ਨੁਕਸਾਨ ਹੋਇਆ ਜਵਾਨੀ ਦਾ ਜ਼ਿਕਰ ਕਰਦਾ ਜਦੋਂ ਵੀ ਮੌਕਾ ਮਿਲਦਾ ਸੀ। ਹੁਣ ਜਦੋਂ ਇਲੈਕਸ਼ਨ ਦੇ ਦਿਨ ਆਏ ਤੇ ਪਿਆਰੇ ਪ੍ਰਧਾਨ ਮੰਤਰੀ ਜੀ ਨੇ ਬੁਲਾ ਕੇ ਮੈਨੂੰ ਇੱਕੋ ਹੀ ਗੱਲ ਕਹੀ ਕਿ ਤੂੰ ਜੋ ਪੰਜਾਬ ਦਾ ਇੰਨਾ ਫਿਕਰ ਕਰਦਾ, ਜਿਤਾਇਆ ਦਿੱਲੀ ਨੇ ਆ, ਕਹਿੰਦੇ ਪੰਜਾਬ ਨਾਲ ਮੈਨੂੰ ਵੀ ਬਹੁਤ ਪਿਆਰ ਆ, ਤੂੰ ਵਾਪਸ ਪੰਜਾਬ ਜਾਣਾ ਚਾਹੁੰਦਾ? ਮੈਂ ਸੋਚਿਆ ਥੋੜੀ ਦੇਰ, ਫਿਰ ਮੈਂ ਕਿਹਾ ਕਿ ਇਹ ਤਾਂ ਫਿਰ ਇੱਥੇ ਬੋਲਣ ਨਾਲ ਤਾਂ ਕੁਝ ਨਹੀਂ ਬਣਨਾ, ਐਮਪੀ ਕੁਝ ਸੁਣਦੇ ਆ, ਬਹੁਤ ਘੱਟ ਲੋਕ ਹੋਣਗੇ ਜਿਹੜੇ ਜਦੋਂ ਸੈਸ਼ਨ ਚੱਲਦਾ ਪਾਰਲੀਮੈਂਟ ਦਾ ਉਹ ਸੁਣਦੇ ਹੋਣਗੇ। ਹਾਲਾਂਕਿ YouTube ਤੇ ਵੀ ਬਾਅਦ ਚ ਆਉਂਦਾ, ਪਰ ਘੱਟ ਲੋਕ ਸੁਣਦੇ ਹੋਣਗੇ ਮੈਂ ਕੀ ਬੋਲਦਾ, ਇਹਦੇ ਨਾਲ ਕੋਈ ਫਾਇਦਾ ਨਹੀਂ ਹੋਣਾ। ਮੈਂ ਕਿਹਾ ਜੀ ਮੈਂ ਜਾਵਾਂਗਾ। ਬਹੁਤ ਸਾਰੇ ਇਲਾਕਿਆਂ ਤੋਂ, ਹਲਕਿਆਂ ਤੋਂ ਮੇਰਾ ਨਾਮ ਚੱਲਿਆ, ਜਲੰਧਰ, ਹੁਸ਼ਿਆਰਪੁਰ, ਉਧਰ ਯੂਪੀ ਚ ਵੀ, ਇਧਰ ਗੰਗਾ ਨਗਰ ਵੀ, ਸਾਰੀ ਜਗ੍ਹਾ ਚੱਲਿਆ। ਪਰ ਜਦੋਂ ਫਰੀਦਕੋਟ ਦਾ ਨਾਂ ਲਿਆ ਤੇ ਮੈਂ ਕਿਹਾ ਮਾਲਵੇ ਦੀ ਧਰਤੀ 'ਚ ਸਭ ਤੋਂ ਸ਼ਾਇਦ ਮੇਰੀ ਜ਼ਿਆਦਾ ਜ਼ਰੂਰਤ ਹੋਵੇ, ਮੈਂ ਤੁਹਾਡਾ ਹਲਕੇ ਨੂੰ ਨਮਨ ਕਰਕੇ ਤੇ ਮੈਂ ਹਾਂ ਕਹਿ ਦਿੱਤੀ ਹੈ। ਮੇਰਾ ਖਿਆਲ ਮੈਂ ਗਲਤੀ ਨਹੀਂ ਕੀਤੀ। ਇੱਥੇ ਆ ਕੇ ਮੈਂ ਮਹਿਸੂਸ ਕੀਤਾ ਇੱਥੇ ਸਖਤ ਜ਼ਰੂਰਤ ਹੈ ਮਾਲਵੇ ਦੀ ਧਰਤੀ ਤੇ। ਸਭ ਤੋਂ ਪਹਿਲਾਂ ਤਾਂ ਮੈਂ ਇਹ ਸੋਚ ਕੇ ਆਇਆ ਸੀ ਕਿ ਬਾਬਾ ਫਰੀਦ ਜੀ ਦੀ ਧਰਤੀ ਹੈ, ਸੂਫੀਆਂ ਦੀ ਧਰਤੀ ਆ, ਮੈਂ ਵੀ ਉਸ ਰਸਤੇ ਦਾ ਰਾਹਗੀਰ ਆ, ਸਟੂਡੈਂਟ ਆ, ਸਾਲਿਕ ਆ, ਸੀਕਰ ਆ, ਜਗਿਆਸੂ ਆ। ਮੈਂ ਕੋਈ ਸਾਧੂ ਸੰਤ ਨਹੀਂ, ਦੁਨੀਆਦਾਰ ਗ੍ਰਸਤੀ ਬੰਦਾ, ਬਾਲ ਬੱਚਿਆਂ ਵਾਲਾ, ਪਰ ਮੈਨੂੰ ਸ਼ੌਕ ਆ ਸੂਫੀਜ਼ਮ ਦਾ, ਸੂਫੀ ਸੰਤਾਂ ਦੇ ਜਾਂ ਕੋਈ ਵੀ ਸੰਪਰਦਾ ਦਾ ਸਾਧੂ ਸੰਤ ਹੋਵੇ ਉਹਦੇ ਜੋੜਿਆਂ 'ਚ ਬਹਿਣ ਦੀ। ਸੋ ਮੈਨੂੰ ਲਾਲਚ ਹੋ ਗਿਆ, ਮੈਂ ਕਿਹਾ ਬੜਾ ਅੱਛਾ ਇਲਾਕਾ ਆ। ਫਿਰ ਜਦੋਂ ਇੱਥੇ ਆ ਕੇ ਫਿਰੇ ਤੁਰੇ ਪਤਾ ਲੱਗਾ ਇੱਥੇ ਤੇ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਵੀ ਚਰਨ ਪਾ ਗਏ ਆ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੂੰ ਮੈਂ ਕੰਪਲੀਟ ਪੈਗੰਬਰ ਮੰਨਦਾ ਹਾਂ, ਕਿਉਂਕਿ ਮੁਗਲਾਂ ਨਾਲ ਲੜਨਾ ਸੌਖਾ ਨਹੀਂ ਸੀ। ਉਹਨਾਂ ਨੂੰ ਇਹ ਸਮਝ ਆ ਗਈ ਸੀ ਕਿ ਅਗਰ ਇਹਨਾਂ ਨੂੰ ਟੱਕਰ ਦੇਣੀ ਆ ਤੇ ਗਰੀਬਾਂ ਨੂੰ ਸੀਨੇ ਨਾਲ ਲੈਣਾ ਪਏਗਾ। ਗਰੀਬ ਕਦੀ ਬੇਵਫਾਈ ਨਹੀਂ ਕਰਦੇ, ਗਰੀਬ ਡਰਾਮੇਬਾਜ਼ ਨਹੀਂ ਹੁੰਦੇ, ਗਰੀਬ ਜਿਹਦੇ ਨਾਲ ਤੁਰ ਪੈਣ ਉਹ ਦਿਲੋਂ ਹੀ ਤੁਰਦੇ ਆ, ਨਹੀਂ ਤਾਂ ਨਾ ਕਰ ਦਿੰਦੇ ਆ। ਇਹਨਾਂ ਦੇ ਵਿੱਚ ਬਿਲਕੁਲ ਡਰਾਮਾ ਨਹੀਂ ਹੁੰਦਾ। ਨਹੀਂ ਤੁਰਨਾ ਤੇ ਕਹਿੰਦੇ ਭਾਈ ਅਸੀਂ ਨਹੀਂ ਤੁਰਨਾ, ਯਾਨੀ ਧੋਖਾ ਨਹੀਂ ਇਹਨਾਂ ਦੇ ਖੂਨ ਚ ਹੁੰਦਾ।
ਉਹਨਾਂ ਨੇ ਪੰਜ ਪਿਆਰੇ ਵੀ ਗਰੀਬ ਪਰਿਵਾਰਾਂ ਚੋਂ ਸਾਜੇ ਤੇ ਅਣਖ ਔਰ ਗੈਰਤ ਦੀ ਗੁੜ੍ਹਤੀ ਬਖਸ਼ੀ। ਲੇਕਿਨ ਹੁਣ ਚਾਹੀਦਾ ਹੁੰਦਾ ਜਰਨੈਲ ਦੇ ਨਾਲ ਇੱਕ ਬਗਲਗੀਰ ਐਸਾ ਯੋਧਾ ਹੋਵੇ ਜਿਹੜਾ ਸਾਰੀਆਂ ਗੱਲਾਂ 'ਚ ਨਿਪੁੰਨ ਹੋਵੇ। ਉਹਦੇ ਵਿੱਚ ਫਿਰ ਵਾਰੀ ਸੀ ਬਾਬਾ ਜੀਵਨ ਸਿੰਘ ਦੇ ਪਰਿਵਾਰ ਦੀ, ਜਿਹੜਾ ਗੁਰੂ ਨਾਨਕ ਸਾਹਿਬ ਤੋਂ ਲੈ ਕੇ ਹੀ ਸੇਵਾ ਕਰਦੇ ਸਨ। ਬਾਬਾ ਜੀਵਨ ਸਿੰਘ ਨੂੰ ਜਦੋਂ ਸੀਨੇ ਨਾਲ ਲਾਇਆ ਤੇ ਫਿਰ ਜੋ ਉਹਨਾਂ ਨੇ ਹਿਸਟਰੀ ਬਣਾਈ ਆ ਪੂਰੀ। ਵਿੱਕੀ ਸਤਾਰਾ ਜੀ, ਸਰਦਾਰ ਨਿਤਰਕ ਬਰਾੜ ਸਾਹਿਬ, ਰਾਜਨ ਸੂਦ ਸਾਹਿਬ, ਰਾਹੁਲ ਗਰਗ ਜੀ, ਗੁਰਜੰਟ ਸਿੰਘ ਜੀ, ਗੁਰਮੇਲ ਸਿੰਘ ਜੀ, ਸਰਦਾਰ ਜਸਵਿੰਦਰ ਕੌਰ, ਪਿਆਰੇ ਭੈਣ ਜੀ ਜਸਵਿੰਦਰ ਕੌਰ ਜੀ, ਸ਼੍ਰੀ ਮਲਕੀਤ ਸਿੰਘ ਜੀ ਔਰ ਸਾਡੇ ਮੇਰੇ ਪਿਆਰੇ ਦੋਸਤ ਬੜੇ ਪੁਰਾਣੇ ਸਰਦਾਰ ਕਰਤਾਰ ਸਿੰਘ ਜੀ ਸਿੱਖਾਂ ਵਾਲੇ ਵਾਲੇ ਵੀ ਆਏ ਨੇ। ਸਾਹਮਣੇ ਬੈਠੇ ਭੈਣੋ, ਭਰਾਵੋ, ਬੇਟਿਓ, ਬਜ਼ੁਰਗੋ, ਦੋਸਤੋ, ਮਿੱਤਰੋ, ਆਪ ਸਭ ਨੂੰ ਬਾ ਅਦਬ ਹੱਥ ਜੋੜ ਕੇ ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਬੋਲੇ ਸੋ ਨਿਰਭੈ। ਮੈਂ ਬਹੁਤ ਲੰਬਾ ਸਮਾਂ ਨਹੀਂ ਬੋਲਣਾ, ਇੱਕ ਦੋ ਬੇਨਤੀਆਂ ਕਰਨੀਆਂ। ਤੁਹਾਡੇ ਲਈ ਕੀ ਕੀ ਭੇਜਦੇ ਨੇ, ਕੀ ਕੀ ਸਕੀਮਾਂ ਨੇ। ਸਕੀਮਾਂ ਦਾ ਕੋਈ ਅੰਤ ਨਹੀਂ ਹੈ, ਕਿਉਂਕਿ ਉਹਨਾਂ ਨੇ ਤਾਂ ਸਿਰਫ ਆਰਡਰ ਕਰਨਾ ਹੁੰਦਾ, ਐਲਾਨ ਕਰਨਾ ਹੁੰਦਾ, ਕਾਨੂੰਨ ਬਣਾਉਣਾ ਹੁੰਦਾ, ਅੱਗੇ ਪਹੁੰਚਦੀਆਂ ਨਹੀਂ। ਇਹਦੇ ਲਈ ਸੂਬਾ ਸਰਕਾਰ ਜਿਹੜੀ ਹੁੰਦੀ ਆ, ਰੂਲਿੰਗ ਜਾਂ ਜਿਹੜੇ ਆਪਾਂ ਅੱਗੇ ਇੰਚਾਰਜ ਵਗੈਰਾ ਬਣਾਏ ਹੁੰਦੇ ਆ, ਉਹਨਾਂ ਦੀ ਵਜ੍ਹਾ ਨਾਲ ਸ਼ਾਇਦ ਸਾਰੀਆਂ ਫੈਸਿਲਿਟੀਆਂ ਨਹੀਂ ਮਿਲਦੀਆਂ। ਸਤਾਰਾ ਸਾਹਿਬ ਨੇ, ਪ੍ਰਧਾਨ ਸਾਹਿਬ ਨੇ, ਵੱਡੇ ਬਾਈ ਬਰਾੜ ਸਾਹਿਬ ਨੇ ਤੁਹਾਨੂੰ ਸਾਰੀਆਂ ਗੱਲਾਂ ਦੱਸ ਦਿੱਤੀਆਂ। ਮੈਂ ਸਿਰਫ ਇੱਕੋ ਹੀ ਬੇਨਤੀ ਕਰਨੀ ਹੈ ਕਿ ਮੇਰਾ ਤੁਹਾਡਾ ਰਿਸ਼ਤਾ ਸਿਰਫ ਸਿਆਸਤ ਦਾ ਨਹੀਂ ਹੈ, ਇੱਕ ਦਰਦ ਦਾ, ਇੱਕ ਹਮਦਰਦੀ ਦਾ, ਇੱਕ ਭਾਈਚਾਰੇ ਦਾ ਰਿਸ਼ਤਾ ਹੈ। ਦਿੱਲੀਓਂ ਮੈਂ ਬੰਦੇ ਦੀ ਜਿਹੜਾ ਪੋਲਿਟਿਕਸ ਵਿੱਚ ਆਉਂਦਾ, ਸਿਆਸਤ ਵਿੱਚ ਆਉਂਦਾ, ਉਹਦੀ ਵੱਧ ਤੋਂ ਵੱਧ ਇੱਛਾ ਇਹ ਹੋ ਸਕਦੀ ਹੈ ਉਹ ਐਮਐਲਏ ਬਣੇ ਜਾਂ ਕੋਈ ਹੋਰ ਅਹੁਦਾ ਮਿਲੇ, ਪਰ ਤੁਹਾਡੇ ਆਸ਼ੀਰਵਾਦ ਨਾਲ ਮੈਂ ਦਿੱਲੀ ਤੋਂ ਐਮਪੀ ਵੀ ਬਣ ਗਿਆ ਸੀ। ਉੱਥੇ ਗਿਆਰਾਂ ਐਮਐਲਏ ਥੱਲੇ ਹੁੰਦੇ ਇੱਕ ਐਮਪੀ ਦੇ, ਦੋ ਜ਼ਿਲ੍ਹਿਆਂ ਦਾ ਐਮਪੀ ਸੀ, ਸਵਾ ਛੇ ਲੱਖ ਨਾਲ ਉੱਥੋਂ ਜਿਤਾਇਆ ਸੀ ਜਨਤਾ ਨੇ, ਮਹਾਰਾਜ ਨੇ, ਤੁਹਾਡੀ ਦੁਆਵਾਂ ਨੇ। ਸਾਰਾ ਕੁਝ ਠੀਕ ਚੱਲ ਰਿਹਾ ਸੀ, ਲੇਕਿਨ ਜਦੋਂ ਵੀ ਮੈਨੂੰ ਮੌਕਾ ਮਿਲਦਾ ਸੀ ਪਾਰਲੀਮੈਂਟ 'ਚ ਬੋਲਣ ਦਾ, ਫਿਕਰ ਮੈਂ ਪੰਜਾਬ ਦਾ ਸਾਰਾ ਤੇ ਆਪਣੇ ਭੈਣਾਂ ਭਰਾਵਾਂ ਦਾ, ਸਫਾਈ ਸੇਵਕ ਤੋਂ ਲੈ ਕੇ ਖੇਤ ਮਜ਼ਦੂਰ ਤੋਂ ਲੈ ਕੇ ਕਿਸਾਨਾਂ ਦੀ, ਪਾਣੀ ਦੀ ਤੇ ਨਸ਼ਿਆਂ ਨਾਲ ਜਿਹੜਾ ਨੁਕਸਾਨ ਹੋਇਆ, ਜਵਾਨੀ ਦਾ ਜ਼ਿਕਰ ਕਰਦਾ, ਜਦੋਂ ਵੀ ਮੌਕਾ ਮਿਲਦਾ ਸੀ। ਹੁਣ ਜਦੋਂ ਇਲੈਕਸ਼ਨ ਦੇ ਦਿਨ ਆਏ ਤੇ ਪਿਆਰੇ ਪ੍ਰਧਾਨ ਮੰਤਰੀ ਜੀ ਨੇ ਬੁਲਾ ਕੇ ਮੈਨੂੰ ਇੱਕੋ ਹੀ ਗੱਲ ਕਹੀ ਕਿ ਤੂੰ ਜੋ ਪੰਜਾਬ ਦਾ ਇੰਨਾ ਫਿਕਰ ਕਰਦਾ, ਜਿਤਾਇਆ ਦਿੱਲੀ ਨੇ ਆ, ਕਹਿੰਦੇ ਪੰਜਾਬ ਨਾਲ ਮੈਨੂੰ ਵੀ ਬਹੁਤ ਪਿਆਰ ਆ, ਤੂੰ ਵਾਪਸ ਪੰਜਾਬ ਜਾਣਾ ਚਾਹੁੰਦਾ? ਮੈਂ ਸੋਚਿਆ ਥੋੜੀ ਦੇਰ, ਫਿਰ ਮੈਂ ਕਿਹਾ ਕਿ ਇਹ ਤਾਂ ਫਿਰ ਇੱਥੇ ਬੋਲਣ ਨਾਲ ਤਾਂ ਕੁਝ ਨਹੀਂ ਬਣਨਾ, ਐਮਪੀ ਕੁਝ ਸੁਣਦੇ ਆ, ਬਹੁਤ ਘੱਟ ਲੋਕ ਹੋਣਗੇ ਜਿਹੜੇ ਜਦੋਂ ਸੈਸ਼ਨ ਚੱਲਦਾ ਪਾਰਲੀਮੈਂਟ ਦਾ ਉਹ ਸੁਣਦੇ ਹੋਣਗੇ। ਹਾਲਾਂਕਿ ਯੂਟਿਊਬ ਤੇ ਵੀ ਬਾਅਦ ਚ ਆਉਂਦਾ, ਪਰ ਘੱਟ ਲੋਕ ਸੁਣਦੇ ਹੋਣਗੇ ਮੈਂ ਕੀ ਬੋਲਦਾ, ਇਹਦੇ ਨਾਲ ਕੋਈ ਫਾਇਦਾ ਨਹੀਂ ਹੋਣਾ। ਮੈਂ ਕਿਹਾ ਜੀ ਮੈਂ ਜਾਵਾਂਗਾ। ਬਹੁਤ ਸਾਰੇ ਇਲਾਕਿਆਂ ਤੋਂ, ਹਲਕਿਆਂ ਤੋਂ ਮੇਰਾ ਨਾਮ ਚੱਲਿਆ, ਜਲੰਧਰ, ਹੁਸ਼ਿਆਰਪੁਰ, ਉਧਰ ਯੂਪੀ ਚ ਵੀ, ਇਧਰ ਗੰਗਾ ਨਗਰ ਵੀ, ਸਾਰੀ ਜਗ੍ਹਾ ਚੱਲਿਆ। ਪਰ ਜਦੋਂ ਫਰੀਦਕੋਟ ਦਾ ਨਾਂ ਲਿਆ ਤੇ ਮੈਂ ਕਿਹਾ ਮਾਲਵੇ ਦੀ ਧਰਤੀ 'ਚ ਸਭ ਤੋਂ ਸ਼ਾਇਦ ਮੇਰੀ ਜ਼ਿਆਦਾ ਜ਼ਰੂਰਤ ਹੋਵੇ, ਮੈਂ ਤੁਹਾਡਾ ਹਲਕੇ ਨੂੰ ਨਮਨ ਕਰਕੇ ਤੇ ਮੈਂ ਹਾਂ ਕਹਿ ਦਿੱਤੀ ਹੈ। ਮੇਰਾ ਖਿਆਲ ਮੈਂ ਗਲਤੀ ਨਹੀਂ ਕੀਤੀ। ਇੱਥੇ ਆ ਕੇ ਮੈਂ ਮਹਿਸੂਸ ਕੀਤਾ ਇੱਥੇ ਸਖਤ ਜ਼ਰੂਰਤ ਹੈ ਮਾਲਵੇ ਦੀ ਧਰਤੀ ਤੇ। ਸਭ ਤੋਂ ਪਹਿਲਾਂ ਤਾਂ ਮੈਂ ਇਹ ਸੋਚ ਕੇ ਆਇਆ ਸੀ ਕਿ ਬਾਬਾ ਫਰੀਦ ਜੀ ਦੀ ਧਰਤੀ ਹੈ, ਸੂਫੀਆਂ ਦੀ ਧਰਤੀ ਆ, ਮੈਂ ਵੀ ਉਸ ਰਸਤੇ ਦਾ ਰਾਹਗੀਰ ਆ, ਸਟੂਡੈਂਟ ਆ, ਸਾਲਿਕ ਆ, ਸੀਕਰ ਆ, ਜਗਿਆਸੂ ਆ। ਮੈਂ ਕੋਈ ਸਾਧੂ ਸੰਤ ਨਹੀਂ, ਦੁਨੀਆਦਾਰ ਗ੍ਰਸਤੀ ਬੰਦਾ, ਬਾਲ ਬੱਚਿਆਂ ਵਾਲਾ, ਪਰ ਮੈਨੂੰ ਸ਼ੌਕ ਆ ਸੂਫੀਜ਼ਮ ਦਾ, ਸੂਫੀ ਸੰਤਾਂ ਦੇ ਜਾਂ ਕੋਈ ਵੀ ਸੰਪਰਦਾ ਦਾ ਸਾਧੂ ਸੰਤ ਹੋਵੇ ਉਹਦੇ ਜੋੜਿਆਂ 'ਚ ਬਹਿਣ ਦੀ। ਸੋ ਮੈਨੂੰ ਲਾਲਚ ਹੋ ਗਿਆ, ਮੈਂ ਕਿਹਾ ਬੜਾ ਅੱਛਾ ਇਲਾਕਾ ਆ। ਫਿਰ ਜਦੋਂ ਇੱਥੇ ਆ ਕੇ ਫਿਰੇ ਤੁਰੇ ਪਤਾ ਲੱਗਾ ਇੱਥੇ ਤੇ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਵੀ ਚਰਨ ਪਾ ਗਏ ਆ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੂੰ ਮੈਂ ਕੰਪਲੀਟ ਪੈਗੰਬਰ ਮੰਨਦਾ ਹਾਂ, ਕਿਉਂਕਿ ਮੁਗਲਾਂ ਨਾਲ ਲੜਨਾ ਸੌਖਾ ਨਹੀਂ ਸੀ। ਉਹਨਾਂ ਨੂੰ ਇਹ ਸਮਝ ਆ ਗਈ ਸੀ ਕਿ ਅਗਰ ਇਹਨਾਂ ਨੂੰ ਟੱਕਰ ਦੇਣੀ ਆ ਤੇ ਗਰੀਬਾਂ ਨੂੰ ਸੀਨੇ ਨਾਲ ਲੈਣਾ ਪਏਗਾ। ਗਰੀਬ ਕਦੀ ਬੇਵਫਾਈ ਨਹੀਂ ਕਰਦੇ, ਗਰੀਬ ਡਰਾਮੇਬਾਜ਼ ਨਹੀਂ ਹੁੰਦੇ, ਗਰੀਬ ਜਿਹਦੇ ਨਾਲ ਤੁਰ ਪੈਣ ਉਹ ਦਿਲੋਂ ਹੀ ਤੁਰਦੇ ਆ, ਨਹੀਂ ਤਾਂ ਨਾ ਕਰ ਦਿੰਦੇ ਆ। ਇਹਨਾਂ ਦੇ ਵਿੱਚ ਬਿਲਕੁਲ ਡਰਾਮਾ ਨਹੀਂ ਹੁੰਦਾ। ਨਹੀਂ ਤੁਰਨਾ ਤੇ ਕਹਿੰਦੇ ਭਾਈ ਅਸੀਂ ਨਹੀਂ ਤੁਰਨਾ, ਯਾਨੀ ਧੋਖਾ ਨਹੀਂ ਇਹਨਾਂ ਦੇ ਖੂਨ ਚ ਹੁੰਦਾ। ਉਹਨਾਂ ਨੇ ਪੰਜ ਪਿਆਰੇ ਵੀ ਗਰੀਬ ਪਰਿਵਾਰਾਂ ਚੋਂ ਸਾਜੇ ਤੇ ਅਣਖ ਔਰ ਗੈਰਤ ਦੀ ਗੁੜ੍ਹਤੀ ਬਖਸ਼ੀ। ਲੇਕਿਨ ਹੁਣ ਚਾਹੀਦਾ ਹੁੰਦਾ ਜਰਨੈਲ ਦੇ ਨਾਲ ਇੱਕ ਬਗਲਗੀਰ ਐਸਾ ਯੋਧਾ ਹੋਵੇ ਜਿਹੜਾ ਸਾਰੀਆਂ ਗੱਲਾਂ 'ਚ ਨਿਪੁੰਨ ਹੋਵੇ। ਉਹਦੇ ਵਿੱਚ ਫਿਰ ਵਾਰੀ ਸੀ ਬਾਬਾ ਜੀਵਨ ਸਿੰਘ ਦੇ ਪਰਿਵਾਰ ਦੀ, ਜਿਹੜਾ ਗੁਰੂ ਨਾਨਕ ਸਾਹਿਬ ਤੋਂ ਲੈ ਕੇ ਹੀ ਸੇਵਾ ਕਰਦੇ ਸਨ। ਬਾਬਾ ਜੀਵਨ ਸਿੰਘ ਨੂੰ ਜਦੋਂ ਸੀਨੇ ਨਾਲ ਲਾਇਆ ਤੇ ਫਿਰ ਜੋ ਉਹਨਾਂ ਨੇ ਹਿਸਟਰੀ ਬਣਾਈ ਆ, ਪੂਰੀ ਦੁਨੀਆ ਦੀ ਤਵਾਰੀਖ ਪੜ੍ਹ ਲਓ, ਨਾ ਇਦਾਂ ਦਾ ਕੋਈ ਸੂਰਮਾ ਅੱਜ ਤਾਈਂ ਜੰਮਿਆ ਤੇ ਪਹਿਲ ਅੱਗੇ ਦਾ ਮੈਨੂੰ ਪਤਾ ਨਹੀਂ, ਅੱਜ ਤਾਈਂ ਤਾਂ ਕੋਈ ਜੰਮਿਆ ਨਹੀਂ।